ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਔਰ ਇਸ ਵੇਲੇ ਮੈਂ ਮੰਗੂ ਚੱਕ ਦੇ ਵਿੱਚ ਖੜਾ ਹਾਂ, ਜਿਹਦੇ ਹੜ੍ਹ ਦੇ ਵਿੱਚ ਹਾਲਾਤ ਬਹੁਤ ਮਾੜੇ ਨੇ। ਤੁਸੀਂ ਆਏ ਦਿਨ ਖਬਰਾਂ ਦੇਖ ਰਹੇ ਹੋ ਔਰ ਅੱਜ DGPC Jammu ਦੇ ਨੁਮਾਇੰਦੇ ਜਿਹੜੇ ਨੇ ਉਹ ਇੱਥੇ ਪੁੱਜੇ ਨੇ, ਸਰਦਾਰ ਬਲਵਿੰਦਰ ਸਿੰਘ ਜੀ ਵਾਈਸ ਪ੍ਰੈਜ਼ੀਡੈਂਟ ਔਰ ਜਨਰਲ ਸਕੱਤਰ ਸਰਦਾਰ ਸੁਰਜੀਤ ਸਿੰਘ ਜੀ, ਤੇਜਿੰਦਰ ਸਿੰਘ ਜੀ, ਸਾਡੇ ਨਾਲ ਸਾਰੇ ਵੀਰ ਇੱਥੇ ਪਹੁੰਚੇ ਨੇ। ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ, ਹਰਜੀਤ ਸਿੰਘ ਜੀ ਵੀ। ਅਸੀਂ ਗੱਲਬਾਤ ਕਰਾਂਗੇ ਇਹਨਾਂ ਦੇ ਨਾਲ ਕਿ ਇਹਨਾਂ ਦੀ ਪਿੰਡ ਵਾਲਿਆਂ ਦੇ ਨਾਲ ਕੀ ਗੱਲਬਾਤ ਹੋਈ ਔਰ ਕੀ ਜਿਹੜਾ ਹੈ ਉਹ ਇੱਥੇ ਕਰਕੇ ਜਾ ਰਿਹਾ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਇੱਥੇ ਦੇ ਹਾਲਾਤ ਦਾ ਜਾਇਜ਼ਾ ਲਿਆ ਹੈ?
ਜੀ, ਸਾਨੂੰ 2, 4, 5 ਦਿਨ ਤੋਂ ਇਹ ਚੀਜ਼ਾਂ ਪਤਾ ਸਨ ਕਿ ਇਹ ਇਲਾਕਾ ਐਸਾ ਹੈ ਸਭ ਤੋਂ ਜ਼ਿਆਦਾ ਜਿੱਥੇ ਪਾਣੀ ਦਾ ਇੱਥੇ ਨੁਕਸਾਨ ਪਾਣੀ ਦੇ ਨਾਲ ਇੱਥੇ ਹੋਇਆ। ਵੀਰ ਹਰਜੀਤ ਸਿੰਘ ਜੀ ਇਸ ਇਲਾਕੇ ਦੇ ਨਾਲ ਟੱਚ ਨੇ ਇੱਥੇ ਲੋਕਾਂ ਨਾਲ। ਅੱਜ ਥੋੜ੍ਹਾ ਨਾਰਮਲ ਮੌਸਮ ਹੋਇਆ ਤੇ ਅੱਜ ਅਸੀਂ ਆ ਕੇ ਇੱਥੇ ਦਾ ਜਾਇਜ਼ਾ ਲੈਣ ਲਈ ਆਏ ਸੀ। ਕੁਝ ਚੀਜ਼ਾਂ ਦੇਖ ਕੇ, ਸੁਣ ਕੇ ਅਫਸੋਸ ਹੋਇਆ ਤੇ ਕਈ ਗੱਲਾਂ ਦੀ ਖੁਸ਼ੀ ਵੀ ਹੋਈ। ਖੁਸ਼ੀ ਇਸ ਗੱਲ ਦੀ ਹੋਈ ਕਿ ਜੋ ਸਿੰਬਲ ਦੇ ਨੌਜਵਾਨਾਂ ਨੇ ਖਾਸ ਕਰਕੇ ਇਹਨਾਂ ਦੀ ਬਾਂਹ ਫੜੀ ਆ ਕੇ ਇੱਥੇ ਦੇ ਵੀਰਾਂ ਨੂੰ, ਜਦ ਅਸੀਂ ਇੱਥੇ ਆ ਕੇ ਪਹੁੰਚਿਆ, ਇਹਨਾਂ ਦਾ ਨੁਕਸਾਨ ਦੇਖਿਆ, ਘਰ ਘਰ ਦੇ ਅੰਦਰ ਗਏ ਹਾਂ, ਜੋ ਉਹਨਾਂ ਦਾ ਨੁਕਸਾਨ ਹੈ, ਘਰ ਦੇ ਵਿੱਚ ਕੋਈ ਵੀ ਚੀਜ਼ ਮੈਂ ਸਮਝਦਾ ਨਹੀਂ ਬਚੀ ਦੀ। ਬਿਸਤਰ ਪਾਣੀ ਤੋਂ ਲੈ ਕੇ ਖਾਣ ਪੀਣ ਦਾ ਸਮਾਨ ਦੇਖੋ, ਕੋਈ ਵੀ ਚੀਜ਼ ਨਹੀਂ ਬਚੀ ਦੀ।
ਬਿਲਕੁਲ, ਅਨਾਜ ਤੱਕ ਵੀ ਇਹਨਾਂ ਦਾ ਸਾਰਾ ਖਤਮ ਹੋ ਚੁੱਕਿਆ
ਚੁੱਲ੍ਹਾ ਤੱਕ ਕੋਈ ਕਿਸਮ ਦੀ ਚੀਜ਼ ਨਹੀਂ ਬਚੀ ਤਾਂ ਕਿ ਆਪਣਾ ਖਾਣਾ ਬਣਾ ਕੇ ਖਾ ਸਕਣ। ਔਰ ਮੁਬਾਰਕ ਦੇ ਪਾਤਰ ਨੇ ਸਾਡੇ ਸਿੰਬਲ ਦੇ ਵੀਰ, ਜਿਨ੍ਹਾਂ ਨੇ ਖਾਣ ਪੀਣ ਦਾ ਸਮਾਨ ਉਹਨਾਂ ਨੂੰ ਪਹੁੰਚਾਇਆ, ਦੂਸਰਾ ਰਾਸ਼ਨ ਦੀ ਕੋਈ ਜ਼ਰੂਰਤ ਉਹਨਾਂ ਨੂੰ ਪਹੁੰਚਾਈ ਔਰ ਹਰ ਗੱਲ ਦੀ ਉਹਨਾਂ ਨੂੰ ਯਕੀਨ ਦਹਾਨੀ ਕਰਾਈ ਭਈ ਜੋ ਵੀ ਤੁਹਾਨੂੰ ਕਿਸੇ ਕਿਸਮ ਦੀ ਜ਼ਰੂਰਤ ਹੈ। ਔਰ ਜਦੋਂ ਪਾਣੀ ਵੀ ਡੁੱਬੇ ਸੀ, ਇੱਥੇ ਅੰਦਰ ਨਹੀਂ ਸਨ ਬਣਾ ਸਕਦੇ, ਤਦ ਵੀ ਉਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਕਰਕੇ ਇਹਨਾਂ ਨੂੰ ਖਾਣ ਪੀਣ ਦਾ ਚੀਜ਼ ਪਹੁੰਚਾਈ। ਔਰ ਅੱਜ ਵੀ ਇਸ ਲਈ ਬਿਜਲੀ ਜੋ 26 27 ਤਰੀਕ ਤੋਂ ਕਹਿੰਦੇ ਬਿਜਲੀ ਬੰਦ ਸੀ, ਤੇ ਵੀਰ ਸਾਡੇ ਰਵਿੰਦਰ ਸਿੰਘ ਜੀ ਜੋ ਸਰਪੰਚ ਸਿੰਬਲ ਦੇ ਨੇ, ਇਸ ਇਲਾਕੇ ਦੇ ਨਹੀਂ ਹਨ, ਸਿੰਬਲ ਦੇ, ਲੇਕਿਨ ਉਹ ਕਹਿੰਦੇ ਨੇ ਸਾਡਾ ਪੁਰਾਣਾ ਇਲਾਕਾ ਸੀ, ਬਚਪਨ 'ਚ ਇੱਥੇ ਆ ਕੇ ਇਹਨਾਂ ਜਗ੍ਹਾ ਤੇ ਫਰੂਟ ਤੋੜ ਕੇ ਖਾਂਦੇ ਸੀ, ਇਲਾਕਾ ਸਾਡਾ, ਸਾਡਾ ਪਰਿਵਾਰ ਹੈ ਇਲਾਕਾ ਸਾਰਾ।
ਬੰਦ ਸੀ।
ਸੋ ਉਹਨਾਂ ਨੇ ਇੱਥੇ ਆ ਕੇ ਮੌਕੇ ਤੇ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਦੋ ਟਰਾਂਸਫਾਰਮਰ ਉਹਨਾਂ ਨੇ ਬਿਜਲੀ ਤੋਂ ਇਲੈਕਟ੍ਰਿਕ ਡਿਪਾਰਟਮੈਂਟ ਨੂੰ ਕਹਿ ਕੇ ਦੋ ਇਮੀਡੀਏਟ ਮੰਗਾਏ ਹਨ। ਸੋ ਕੁਝ ਇੱਕ ਅਫਸੋਸ ਇਸ ਚੀਜ਼ ਦਾ ਹੋਇਆ ਕਿ ਜਦ ਅਮਿਤ ਸ਼ਾਹ ਜੀ ਆਏ, ਉਸ ਤੋਂ ਪਹਿਲੇ ਹੀ ਕੋਈ ਐਸਾ ਫੀਡਬੈਕ ਦੇ ਦਿੱਤਾ ਜਾਂਦਾ, ਅਫਸਰਾਂ ਦੀ ਤਰਫੋਂ ਐਸਾ ਕਹਿ ਦਿੱਤਾ ਜਾਂਦਾ। ਪਹਿਲੇ ਤਾਂ ਲਿਸਟਾਂ ਬਣਾਈਆਂ ਜਾਂਦੀਆਂ ਵੀ ਦੋ ਤਿੰਨ ਬੰਦੇ ਬੋਲੋਗੇ, ਲੇਕਿਨ ਬਾਅਦ ਚ ਉਹਨਾਂ ਨੂੰ ਚੁੱਪ ਕਰਾਇਆ ਜਾਂਦਾ। ਉਹਨਾਂ ਨੂੰ ਗਰਾਊਂਡ ਦੀ ਅਗਰ ਕਿਸੇ ਕੋਲੋਂ ਫੀਡਬੈਕ ਲੈਣਾ ਹੋਵੇ ਤੇ ਜੋ ਲੋਕ ਅਫੈਕਟਡ ਸਨ, ਅਫੈਕਟਡ ਲੋਕਾਂ ਕੋਲੋਂ ਜਦ ਤੱਕ ਤੁਸੀਂ ਡਾਇਰੈਕਟ ਗਰਾਊਂਡ ਰਿਪੋਰਟ ਨਹੀਂ ਲਓਗੇ, ਉਹ ਤੋਂ ਫੀਡਬੈਕ ਨਹੀਂ ਲਓਗੇ, ਤੁਹਾਨੂੰ ਹਾਲਾਤ ਦਾ ਪਤਾ ਨਹੀਂ ਚੱਲੇਗਾ।
ਲੋਕਾਂ ਦੇ ਕੋਲੋਂ ਲੈ
ਮੈਂ ਸਮਝਦਾ ਅੱਗੇ ਜੋ ਸਰਕਾਰ ਦੇ ਨੁਮਾਇੰਦੇ ਜਾਂ ਇਲੈਕਟਿਡ ਬਾਡੀਆਂ ਜੇ ਨਹੀਂ ਪਹਿਲੇ ਪਹੁੰਚੇ, ਅਮਿਤ ਸ਼ਾਹ ਦੇ ਆਉਣ ਦੇ ਨਾਲ ਨਾਲ ਉੱਥੇ ਪਹੁੰਚੇ ਦੱਸਣ ਲਈ ਅਸੀਂ ਆ ਰਹੇ ਹਾਂ ਜੀ। ਉਹ ਜੋ ਇੱਕ ਜਾਇਜ਼ਾ, ਠੀਕ ਜਾਇਜ਼ਾ ਨਹੀਂ ਜਾਂਦਾ। ਔਰ ਇੱਕ ਅਸੀਂ ਟੈਕਨੀਕਲੀ ਦੇਖ ਰਹੇ ਹਾਂ ਇੱਥੇ, ਕਿਉਂਕਿ ਮੈਂ ਖੁਦ ਵੀ ਟੈਕਨੀਕਲੀ ਕੰਟਰੈਕਟਰ ਹਾਂ।
ਜੀ ਜੀ
ਪਾਣੀ ਦਾ ਫਲੋ ਨੂੰ ਇਸ ਦੀਵਾਰ ਜੋ ਬਣੀ ਹੈ, ਜੋ ਸਾਡੇ ਕੋਲ ਰਿੰਗ ਰੋਡ ਬਣੀ ਹੈ, ਇਹਦੇ ਨਾਲ ਸਾਰੇ ਪਾਣੀ ਦਾ ਜੋ ਆਊਟਲੈਟ ਉਹ ਇੱਕੋ ਹੀ ਰਹਿ ਗਿਆ।
ਰਿੰਗ ਰੋਡ,
ਬਾਕੀ ਜਿਤਨੇ ਉਹਦੇ ਜਾਣ ਦਾ ਬਾਹਰ ਪਾਣੀ ਬਾਹਰ ਨਿਕਾਸੀ ਦਾ ਉਹ ਰਸਤੇ ਬੰਦ ਹਨ।
ਬੰਦ।
ਇਸ ਦੇ ਉੱਪਰ ਵੀ ਮੈਂ ਇਹਨਾਂ ਨੂੰ ਕਹਾਂਗਾ ਡੀਸੀ ਕੋਲ ਜਾ ਕੇ, ਰਵਿੰਦਰ ਵੀਰ ਬੜੇ ਇਹਨਾਂ ਚੀਜ਼ਾਂ 'ਚ ਅੱਛੇ ਤੇਜ਼ ਹਨ, ਸਮਝਦਾਰ ਹਨ, ਡੀਸੀ ਨੂੰ ਜਾ ਕੇ ਇਹਨਾਂ ਚੀਜ਼ਾਂ ਦੀ ਐਪਲੀਕੇਸ਼ਨ ਦੇਵਣ, ਉਸ ਚੀਜ਼ ਨੂੰ ਫਾਲੋ ਕਰਨ ਤਾਂ ਕਿ ਇੱਥੋਂ ਆਊਟਲੈਟ ਅਗਰ ਇੱਕ ਦੋ ਹੋਰ ਐਕਸਟਰਾ ਬਣਾਏ ਜਾਵਣ, ਆਉਣ ਵਾਲੇ ਦੁਬਾਰਾ ਦਿਨਾਂ 'ਚ ਪਾਣੀ ਨਾਲ ਕੋਈ ਐਸਾ ਨੁਕਸਾਨ ਨਾ ਕਰੇ।
ਮੈਂ ਸੋ ਇੱਕ ਵਾਰੀ ਤੇ ਹੋਰ ਇੱਥੇ ਦੇ ਅਸੀਂ ਵੀਰਾਂ ਨੂੰ ਇਹ ਪੁੱਛਿਆ ਸੀ ਕਿ ਅਗਰ ਕੋਈ ਕਿਸੇ ਚੀਜ਼ ਦੀ ਜ਼ਰੂਰਤ ਕੋ, ਕੋਈ ਰਾਸ਼ਨ ਪਾਣੀ ਜਾਂ ਹੋਰ ਕਿਸੇ ਚੀਜ਼ ਦੀ, ਸੋ ਉਹਨਾਂ ਨੇ ਕਿਹਾ ਵੀ ਜੀ ਇਸ ਟਾਈਮ ਕਿਤੇ ਸਾਡੇ ਕੋਲ ਨਾ ਰਾਸ਼ਨ ਰੱਖਣ ਦੀ ਜਗ੍ਹਾ। ਸਭ ਦੇ ਅੰਦਰ ਅਸੀਂ ਦੇਖਿਆ 2-2 ਕੁਇੰਟਲ, 3-3 ਕੁਇੰਟਲ ਰਾਸ਼ਨ ਸੜੇ ਦਾ ਪਿਆ ਦਾ, ਕਣਕ ਸੜੀ ਦੀ ਹੈ, ਚਾਵਲ ਸੜੇ ਦਾ, ਸਮੈਲ ਮਾਰ ਚੁੱਕੇ ਨੇ।
ਖਰਾਬ ਹੋ ਚੁੱਕਿਆ ਬਿਲਕੁਲ, ਔਰ
ਸੋ ਇਹਨਾਂ ਨੇ ਇਸ ਟਾਈਮ ਕਿਹਾ, ਵੀਰ ਜੀ ਸਾਡੇ ਕੋਲ ਖੜੇ ਹਨ, ਭਾਈ ਸਾਨੂੰ ਇਸ ਟਾਈਮ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈ, ਤੁਹਾਡੇ ਕੰਟੈਕਟ ਨੰਬਰ ਸਾਡੇ ਕੋਲ ਹਨ, ਅਗਰ ਕੋਈ ਜ਼ਰੂਰਤ ਜਿਸ ਕਿਸਮ ਦੀ ਹੋਏਗੀ ਅਸੀਂ ਤੁਹਾਨੂੰ ਇਨਫਾਰਮ ਕਰਾਂਗੇ। ਤਾਂ ਜ਼ਰੂਰ ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਦੀ ਜ਼ਰੂਰਤ ਨੂੰ ਸੰਗਤ ਨੂੰ ਕਹਿ ਕੇ ਅਸੀਂ ਆਪਣੇ ਲੈਵਲ ਤੇ ਜੋ ਕਰ ਸਕਦੇ ਹਾਂ ਅਸੀਂ ਕਰਕੇ ਇਹਨਾਂ ਦੀ ਜ਼ਰੂਰਤ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰੀਏ। ਬਾਕੀ ਇਹਨਾਂ ਦੇ ਦੁੱਖ ਦੀ ਘੜੀ ਦੇ ਵਿੱਚ ਅਸੀਂ ਇਹਨਾਂ ਦੇ ਨਾਲ ਖੜੇ ਹਾਂ। ਬਹੁਤ ਜ਼ਿਆਦਾ ਨੁਕਸਾਨ ਹੋਇਆ, ਪਰ ਅਫਸੋਸ ਸਰਕਾਰਾਂ ਵੀ ਕਿਤੇ ਕੋਈ ਜ਼ਿਆਦਾ ਤਾਂ ਜਿਸ ਤਰ੍ਹਾਂ ਇੱਥੇ ਪਹੁੰਚਣਾ ਚਾਹੀਦਾ ਸੀ, ਤਹਿਸੀਲਦਾਰ ਨੂੰ ਪਹੁੰਚਣਾ ਚਾਹੀਦਾ ਸੀ, ਹੈਲਥ ਦੀ ਟੀਮ ਨੂੰ ਪਹੁੰਚਣਾ ਚਾਹੀਦਾ ਸੀ। ਅਸੀਂ ਅੱਗੋਂ ਤੇ ਕਹੀਏ ਕਿ ਜਲਦੀ ਤੋਂ ਜਲਦੀ ਆ ਕੇ ਕਮ ਸੇ ਕਮ ਇਹਨਾਂ ਲੋਕਾਂ ਦੀ ਬਾਂਹ ਫੜੋ। ਇਹਨਾਂ ਨੂੰ ਲੱਗੇ ਕਿ ਸਰਕਾਰ ਆਪਣੇ ਲੋਕੀ ਤੇ ਹਨ, ਲੇਕਿਨ ਸਰਕਾਰਾਂ ਨੂੰ ਪਤਾ ਲੱਗੇ ਵੀ ਸਰਕਾਰਾਂ ਵੀ ਸਾਡੇ ਨਾਲ। ਇਸ ਕਰਕੇ ਸਰਕਾਰ ਨੂੰ ਆ ਕੇ ਇਹਨਾਂ ਹਾਲਾਤਾਂ ਨੂੰ ਜਾਇਜ਼ਾ ਲੈਣਾ ਚਾਹੀਦਾ, ਕਿਉਂਕਿ ਇਸ ਪਾਣੀ ਨੇ ਕੋਈ ਲਿਹਾਜ਼ ਨਹੀਂ ਕੀਤਾ, ਉਹਨੇ ਕੋਈ ਮਜ਼ਹਬ ਦਾ ਲਿਹਾਜ਼ ਨਹੀਂ, ਕੋਈ ਕਿਸੇ ਕਿਸਮ ਦਾ ਪਾਣੀ ਦਾ ਕੋਈ ਐਸੀ ਚੀਜ਼ ਨਹੀਂ ਹੈ। ਵੈਸ਼ਨੋ ਦੇਵੀ ਦਾ ਨੁਕਸਾਨ ਹੋਇਆ, ਚਸੋਟੀ ਦੇ ਵਿੱਚ ਨੁਕਸਾਨ ਹੋਇਆ, ਲੋਕਾਂ ਦੀ ਜਾਨੀ ਨੁਕਸਾਨ ਹੋਇਆ।
ਬਹੁਤ ਜ਼ਿਆਦਾ।
ਸੋ ਜਿੱਥੇ ਇੱਥੇ ਅੱਛਾ ਇੱਕ ਗੱਲ ਹੋਰ ਕਹਿ ਦਿਆਂ, ਅੱਜ ਤੋਂ 5-7 ਸਾਲ ਪਹਿਲੇ ਇੱਕ ਨਾਨਕ ਨਗਰ, ਪ੍ਰੀਤ ਨਗਰ, ਸੰਜੇ ਨਗਰ ਦੀ ਬਹੁਤ ਵੱਡਾ ਫਲੱਡ ਆਇਆ ਸੀ। ਤਹਿਸੀਲਦਾਰ ਆਏ, ਪਟਵਾਰੀ ਆਏ, ਉਹਨਾਂ ਨੇ ਸਮਾਨ ਦਾ ਨੋਟ ਕੀਤਾ ਕੀ ਕੀ ਨੁਕਸਾਨ ਹੋਇਆ, ਲੇਕਿਨ ਬਾਅਦ ਵਿੱਚੋਂ ਠੰਡੇ ਬਸਤੇ 'ਚ ਪਾਤੀਆਂ ਗਈਆਂ ਫਾਈਲਾਂ। ਇਹ ਸਰਕਾਰ ਨੂੰ ਅਸੀਂ ਕਹਿ ਦਈਏ, ਅਗਰ ਸਰਕਾਰ ਇੱਥੇ ਆ ਕੇ ਇਹਨਾਂ ਦੇ ਮੁਆਵਜ਼ੇ ਬਣਾ ਕੇ ਬਾਅਦ ਚੋਂ ਠੰਡੇ ਬਸਤੇ 'ਚ ਪਾ ਜਾਏਗੀ, ਅਸੀਂ ਹਰ ਇਲਾਕੇ ਦੀ ਫਿਰ ਅਸੀਂ ਫਾਲੋ ਕਰਾਂਗੇ ਭਈ ਕਿਉਂ ਇਹਨਾਂ ਦਾ ਬਣਾਇਆ ਜਾਏ ਵੀ ਕਿੰਨਾ ਦਾ ਨੁਕਸਾਨ ਹੁੰਦਾ ਔਰ ਜਲਦੀ ਤੋਂ ਜਲਦੀ ਡਿਸਪੋਜ਼ ਕੀਤਾ ਜਾਵੇ, ਇਹਨਾਂ ਦੇ ਫੰਡਸ ਰਿਲੀਜ਼ ਕੀਤੇ ਜਾਣ। ਜੋ ਸੈਂਟਰ ਨੇ ਕੱਲ੍ਹ ਅਸੀਂ ਦੇਖਿਆ 202 ਕਰੋੜ ਦਿੱਤਾ, 202 ਕਰੋੜ ਤਾਂ ਇੱਕ ਦੋ ਇਲਾਕਿਆਂ 'ਚ ਹੀ ਪੂਰਾ ਨਹੀਂ ਹੁੰਦਾ। ਇੱਥੇ ਲਈ ਹਜ਼ਾਰਾਂ ਕਰੋੜ ਦੀ ਗ੍ਰਾਂਟ ਦੀ ਜ਼ਰੂਰਤ ਹੈ।
ਬਿਲਕੁਲ, ਬਿਲਕੁਲ।
ਹਰ ਸ਼ਖਸ ਅਗਰ ਨੁਕਸਾਨ ਦੇਖੀਏ ਕਿ ਘਰ ਦਾ ਲੱਖ ਲੱਖ, 2-2 ਲੱਖ ਰੁਪਏ ਨੁਕਸਾਨ ਹੈ, ਤੇ 202 ਕਰੋੜ ਰੁਪਏ ਕੋਈ ਵੱਡਾ ਅਮਾਉਂਟ ਨਹੀਂ ਹੁੰਦਾ। ਸੋ ਇਸ ਗ੍ਰਾਂਟ ਨੂੰ ਵਧਾਇਆ ਜਾਵੇ, ਇਹਨਾਂ ਲੋਕਾਂ ਦੇ ਜ਼ਖਮਾਂ ਤੇ ਮਲ੍ਹਮ ਲਗਾਈ ਜਾ ਸਕਦੀ ਹੈ, ਜੋ ਨੁਕਸਾਨ ਹੋਇਆ ਭਰਪਾਈ ਕੀਤੀ ਜਾ ਸਕਦੀ ਹੈ, ਲੇਕਿਨ ਫੰਡ ਦੀ ਜ਼ਰੂਰਤ ਹੈ। 202 ਕਰੋੜ ਰੁਪਏ ਮੇਰਾ ਰਾਈ ਸਿਫਾਰਿਸ਼ ਹੈ, ਅਗਰ ਸੱਚਮੁੱਚ ਕਰਨਾ ਚਾਹੁੰਦੇ ਤੇ ਜਲਦੀ ਤੋਂ ਜਲਦੀ। ਪੈਂਡਿੰਗ ਕਰ ਦੇਣਗੇ ਸਾਲ, 2 ਸਾਲ, 3 ਸਾਲ, ਤੇ ਗਈ ਫਿਰ ਗੱਲ ਖਤਮ ਹੋ ਗਈ।
ਫਿਰ ਗੱਲ ਗਈ।
ਇਹਨਾਂ ਦਾ ਭਰਪਾਈ ਜਲਦੀ ਤੋਂ ਜਲਦੀ ਕੀਤੀ ਜਾਵੇ।
ਜਲਦੀ ਤੋਂ ਜਲਦੀ। ਵੀਰ ਸੁਰਜੀਤ ਸਿੰਘ ਜੀ, ਤੁਸੀਂ ਕੁਝ ਕਹਿਣਾ ਚਾਹੋ ਇਸ ਬਾਰੇ ਚ ਕਿ ਅੱਜ ਦੌਰਾ ਕੀਤਾ, ਕੀ ਕੀ ਦੇਖਿਆ?
ਵੀਰ ਜੀ, ਬਹੁਤ ਆ ਕੇ ਤੇ ਬਹੁਤ ਮਨ ਨੂੰ ਠੇਸ ਪਹੁੰਚੀ ਹੈ। ਬਜ਼ੁਰਗ ਸਾਡੇ ਕਹਿੰਦੇ ਸਨ 1947 ਵਿੱਚ ਜਦੋਂ ਉਜੜ ਕੇ ਆਏ ਸਾਂ ਤੇ ਤਨ ਤੇ ਇੱਕ ਹੀ ਕਪੜਾ ਸੀ, ਪੈਰਾਂ ਨੰਗੇ ਸਾਂ।
ਜੀ ਜੀ
ਉਹ ਅੰਦਰ ਉਹ ਹਾਲਾਤ ਮੈਂ ਦੇਖ ਰਿਹਾ, ਉਹ ਸਾਨੂੰ ਦੇਖਣ ਨੂੰ ਮਿਲ ਰਹੇ ਨੇ।
ਅੱਜ ਉਹੀ ਹਾਲਾਤ ਹਾਲਾਤ ਦੇਖਣ ਨੂੰ ਮਿਲੇ। ਬਿਲਕੁਲ ਬਿਲਕੁਲ।
ਤੇ ਮੈਂ ਜ਼ਰੂਰ ਕਹਾਂ ਧੰਨ ਇਹ ਇਲਾਕੇ ਦੇ ਜਿਹੜੇ ਨਿਵਾਸੀ ਨੇ ਜੋ ਬਰਦਾਸ਼ਤ ਕਰ ਰਹੇ ਨੇ, ਲੇਕਿਨ ਇਹ ਚਲੋ ਕੁਦਰਤੀ ਆਫਤਾਂ ਹੀ ਐਸੀ ਆਈ ਹੈ। ਲੇਕਿਨ ਜਿਸ ਤਰ੍ਹਾਂ ਵੀਰ ਜੀ ਨੇ ਕਿਹਾ ਕਿ ਜੋ ਸਾਡੇ ਵੀਰਾਂ ਨੇ ਆਪਣਾ ਯੋਗਦਾਨ ਬਖਸ਼ਿਆ, ਖਾਸ ਕਰਕੇ ਸਿੰਬਲ ਕੈਂਪ ਦੇ ਨੌਜਵਾਨਾਂ ਨੇ, ਔਰ ਇਨਸਾਨੀਅਤ ਇਹੋ ਹੀ ਹੁੰਦੀ ਹੈ ਜਿਹੜਾ ਇਨਸਾਨ ਕਿਸੇ ਦੁੱਖ ਵੇਲੇ ਕਿਸੇ ਨਾਲ ਖੜਾ ਹੋਵੇ।
ਜੀ, ਜੀ।
ਤਾਂ ਅਸੀਂ ਆਏ ਹਾਂ, ਵੀਰ ਜੀ ਨਾਲ ਸਨ ਜਿਹੜੇ ਆਪਣੇ ਕੁਝ ਚੰਦ ਘਰਾਂ ਗਏ ਹਾਂ, ਹਾਲਾਤ ਦੇਖੇ ਨੇ, ਉਹਨਾਂ ਨੂੰ ਬੇਨਤੀ ਕੀਤੀ ਹੈ ਜਿਹੜੀ ਸਾਡੇ ਲਾਇਕ ਤੁਸੀਂ ਹੁਕਮ ਕਰੋਗੇ ਜੋ ਦੱਸ ਦਿਓ। ਸਾਡੇ ਇਸ ਇਲਾਕੇ ਦੇ ਸਾਡੇ ਵੀਰ ਹਰਜੀਤ ਸਿੰਘ ਨੇ ਜੋ ਇਸ ਇਲਾਕੇ ਨਾਲ ਵਾਬਸਤਾ ਨੇ, ਇਹਨਾਂ ਨਾਲ ਸੰਪਰਕ ਕਰਨ, ਸਾਡੇ ਨਾਲ ਸੰਪਰਕ ਕਰ ਲੈਣਗੇ।
ਜੀ, ਜੀ।
ਜੋ ਸਾਡੇ ਵੱਲੋਂ ਜੋ ਹੁਕਮ ਕਰਨਗੇ, ਅਸੀਂ ਆਪਣਾ ਫਰਜ਼ ਸਮਝ ਕੇ ਇਹਨਾਂ ਨੂੰ ਇਹਨਾਂ ਦਾ ਜੋ ਨੁਕਸਾਨ ਤਾਂ ਕੋਈ ਪੂਰਾ ਨਹੀਂ ਕਰ ਸਕਦਾ, ਲੇਕਿਨ ਜੋ ਇਨਸਾਨੀਅਤ ਤੌਰ ਜੋ ਅਸੀਂ ਆਪਣੇ ਬਣ ਬਣੇਗਾ, ਜ਼ਰੂਰ ਅਸੀਂ ਮਦਦ ਕਰਾਂਗੇ।
ਜੋ ਬਣ ਪੜੇਗਾ ਉਹ।
ਤੋ ਅੱਜ ਸਾਰੇ ਅਸੀਂ ਇਹਨਾਂ ਨਾਲ ਖੜੇ ਹਾਂ ਔਰ ਇਹ ਜ਼ਰੂਰ ਅਸੀਂ ਮਹਿਸੂਸ ਕਰ ਰਹੇ ਹਾਂ ਕਿ ਜਿਹੜੀ ਇਹ ਆਫਤ ਆਈ ਹੈ, ਇਹ ਸ਼ਾਇਦ ਹੀ ਕਿਸੇ ਨੇ ਇਸ ਤੋਂ ਪਹਿਲੇ, ਅਸੀਂ ਆਪਣੀ ਜ਼ਿੰਦਗੀ ਸ਼ਾਇਦ ਪਹਿਲੀ ਵਾਰ ਦੇਖੀ ਹੈ।
ਬਿਲਕੁਲ।
ਤੋ ਫਿਰ ਵੀ ਇਹਨਾਂ ਨੂੰ ਮੈਂ ਕਹਾਂਗਾ, ਪਰਮਾਤਮਾ ਤੇ ਸਾਨੂੰ ਭਰੋਸਾ ਰੱਖਣਾ ਚਾਹੀਦਾ ਹੈ। ਦੁੱਖ ਸੁੱਖ ਮਾਲਕ ਦੇ ਹੱਥ ਨੇ, ਲੇਕਿਨ ਜੋ ਇਨਸਾਨੀਅਤ ਫਰਜ਼ ਸਾਡਾ ਸਾਰਿਆਂ ਦਾ ਬਣਦਾ, ਉਸ ਨੂੰ ਨਿਭਾਉਣਾ ਸਾਡਾ ਫਰਜ਼ ਬਣਦਾ। ਹਕੂਮਤਾਂ ਆਪਣੀ ਤੌਰ ਤੇ ਜੋ ਕਰਨ ਜਾਂ ਨਾ ਕਰਨ, ਪਰ ਇਨਸਾਨੀ ਨਾਤੇ ਜੋ ਸਾਡਾ ਫਰਜ਼ ਹੈ, ਉਸ ਨੂੰ ਨਿਭਾਉਣਾ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਤਾਂ ਮੈਂ ਜ਼ਰੂਰ ਕਹਾਂਗਾ ਇਸ ਇਲਾਕੇ ਸਾਡੇ ਵੀਰ ਹਰਜੀਤ ਸਿੰਘ ਨੇ।
ਵੀਰ ਹਰਜੀਤ ਸਿੰਘ ਜੀ, ਤੁਸੀਂ ਇਸ ਇਲਾਕੇ ਦੇ ਨਾਲ ਵਾਬਸਤਾ ਹੋ। ਤੁਸੀਂ ਆਪਣਾ ਨੰਬਰ ਇਹਨਾਂ ਨੂੰ ਦੇ ਦਿੱਤਾ ਹੈ ਜਾਂ ਅਗਰ ਨਹੀਂ ਵੀ ਦਿੱਤਾ ਤਾਂ ਇੱਕ ਵਾਰੀ ਫਲੈਸ਼ ਕਰਕੇ ਫਿਰ ਤੋਂ ਆਪਣਾ ਨੰਬਰ ਬੋਲ ਦਿਓ ਤਾਂ ਕਿ ਇਹਨਾਂ ਨੂੰ ਪਤਾ ਚੱਲ ਸਕੇ।
ਮੇਰਾ ਨੰਬਰ ਵੀਰ ਸੁਰਜੀਤ ਸਿੰਘ ਜੀ, ਸਾਡੇ ਜਿਹੜੇ ਇੱਥੇ ਦੇ ਉਹ ਹੈ ਨਾ, ਉਹਨਾਂ ਕੋਲ ਮੇਰਾ ਨੰਬਰ ਹੈ।
ਠੀਕ ਹੈ।
ਪਹਿਲੇ ਤੇ ਮੈਂ ਵੀ ਇੱਕ ਰੂਰਲ ਏਰੀਆ 'ਚ ਹੀ ਰਹਿਣ ਵਾਲਾ ਸੀ।
ਜੀ ਜੀ।
ਕਿ ਮੇਰੇ ਏਰੀਏ 'ਚ ਵੀ ਮੈਂ ਵੀ 36 ਘੰਟੇ ਇੱਕ ਫਲੱਡ 'ਚ ਫਸ ਗਿਆ ਸੀ, ਜਿਹਦੇ ਕਾਰਨ ਮੈਂ ਲੋਕਾਂ ਤੋਂ, ਆਪਣੇ ਇਹਨਾਂ ਤੋਂ ਮਾਫੀ ਵੀ ਚਾਹੁੰਦਾ ਕਿ ਅਸੀਂ ਇੱਥੇ ਲੇਟ ਪਹੁੰਚੇ ਹਾਂ। ਮੇਰੇ ਤੋਂ ਸਾਰਾ ਟੈਲੀਕਾਮ ਨੇ, ਤੁਹਾਨੂੰ ਪਤਾ ਹੀ, ਬਿਜਲੀ, ਸਾਰੇ ਟਾਵਰ ਟੂਵਰ ਸਭ ਕੁਝ ਖਤਮ ਹੋ ਗਏ ਸੀ। ਅੱਜ ਅਸੀਂ ਇਸ ਪਿੰਡ ਦੀ ਹਾਲਾਤ ਦੇਖੀ ਹੈ, ਜਿਸ ਤਰ੍ਹਾਂ ਸਾਡੇ ਮੀਤ ਪ੍ਰਧਾਨ ਸਾਹਿਬ, ਸਕੱਤਰ ਸਾਹਿਬ ਨੇ ਤੁਹਾਨੂੰ ਬਿਆਨ ਕਰ ਹੀ ਦਿੱਤਾ ਹੈ। ਤੇ ਮੈਂ ਸਰਕਾਰ ਤੋਂ ਇਹ ਪੁਰਜ਼ੋਰ ਮੰਗ ਕਰਨਾ ਚਾਹੁੰਦਾ ਕਿ ਇਸ ਪਿੰਡ ਮੰਗੂ ਚੱਕ ਦਾ ਜਿਹੜਾ ਜਿੰਨਾ ਨੁਕਸਾਨ ਹੋਇਆ, ਇਸ ਨੂੰ ਇਮੀਡੀਏਟ ਸਰਕਾਰ ਇਸ ਦੀ ਭਰਪਾਈ ਕਰੇ। ਲੋਕਾਂ ਦੇ ਘਰ ਕੁਝ ਇਹਨਾਂ ਦੇ ਚੱਪਲ, ਕੁਝ ਚੀਜ਼ ਇਹਨਾਂ ਦੇ ਘਰਾਂ 'ਚ ਨਹੀਂ ਬਚੀ।
ਨਹੀਂ ਬਚੀ।
ਔਰ ਇੱਥੇ ਤੱਕ ਕਿ ਇਹਨਾਂ ਦੇ ਘਰ ਵੀ ਸਾਰੇ ਕੋਲੈਪਸ ਹੋ ਚੁੱਕੇ ਨੇ।
ਲਗਭਗ।
ਔਰ ਜਿਸ ਤਰ੍ਹਾਂ ਧੁੱਪਾਂ ਪੈਣਗੀਆਂ, ਬਾਕੀ ਵੀ ਰਹਿੰਦੇ ਕੋਲੈਪਸ ਹੋ ਜਾਣਗੇ। ਅਗਰ ਸਰਕਾਰ ਰਿੰਗ ਰੋਡ ਦੇ ਇਹਨਾਂ ਨੂੰ ਜ਼ਿਆਦਾ ਇਹਨਾਂ ਦੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਨਹੀਂ ਕਰਦੀ, ਤੇ ਸਰਕਾਰ ਨੂੰ ਇਸ ਪਿੰਡ ਨੂੰ ਕਿਤੇ ਹੋਰ ਜਗ੍ਹਾ ਪਲਾਟ ਦੇ ਕੇ ਇਹਨਾਂ ਨੂੰ ਉੱਥੇ ਵਸਾਉਣਾ ਚਾਹੀਦਾ ਹੈ। ਤੇ ਬਾਕੀ ਮੈਂ ਇਸ ਇਲਾਕੇ ਦਾ ਦਾਸ ਸੇਵਾਦਾਰ ਹੈ। ਮੈਂ ਵੀਰ ਸੁਰਜੀਤ ਸਿੰਘ ਹੋਰਾਂ ਨੂੰ ਕਿਹਾ, ਸਾਰਿਆਂ ਨੇ ਅਸੀਂ ਕਿਹਾ, ਜੋ ਵੀ ਸਾਡੀ ਡਿਊਟੀ ਲਗਵਾਉਣਗੇ, ਜੋ ਵੀ ਇਹਨਾਂ ਦੀ ਸਾਡੀ ਜ਼ਰੂਰਤਾਂ ਹੋਣਗੀਆਂ, ਅਸੀਂ ਆਪਣੇ ਤਨ ਮਨ ਧਨ ਦੇ ਨਾਲ ਇਹਨਾਂ ਪਰਿਵਾਰਾਂ ਦੀ ਮਤਲਬ ਜ਼ਖਮ ਦੇ ਮਰਹਮ ਦੇ ਲਾਉਣ ਜਿੰਨਾ ਕੰਮ ਕਰ ਸਕਾਂਗੇ। ਤੇ ਕਿਉਂਕਿ ਭਰਪਾਈ ਤਾਂ ਕੋਈ ਕਰ ਨਹੀਂ ਸਕੇਗਾ ਕਿ ਜਿਨ੍ਹਾਂ ਦਾ ਕਿੰਨਾ ਨੁਕਸਾਨ ਹੋ ਗਿਆ ਹੈ। ਤਾਂ ਫਿਰ ਵੀ ਅਸੀਂ ਸਾਰਿਆਂ ਨੇ, ਜਿਸ ਤਰ੍ਹਾਂ ਸਾਡੇ ਸਿੰਬਲ ਕੈਂਪ ਦੇ ਵੀਰਾਂ ਨੇ ਬਹੁਤ ਹੀ ਯੋਗਦਾਨ ਦਿੱਤਾ ਹੈ, ਪਰ ਚਲੋ ਸਿੱਖ ਤਾਂ ਹਰ ਜਗ੍ਹਾ 'ਚ ਹੀ ਵੱਧ ਚੜ੍ਹ ਕੇ ਪਹੁੰਚ ਜਾਂਦਾ ਹੈ, ਹਰ ਆਫਤ ਦੇ ਵਿੱਚ ਲੋਕਾਂ ਦਾ ਸਾਥ ਦਿੰਦਾ ਹੈ, ਪਰ ਇਹਨਾਂ ਨੇ ਜੋ ਨਿਭਾਇਆ, ਸਾਥ ਦਿੱਤਾ ਹੈ। ਮੈਂ ਉਸ ਸਿੰਬਲ ਨੌਜਵਾਨ ਸਭਾ ਦਾ ਵੀ ਬਹੁਤ ਬਹੁਤ ਧੰਨਵਾਦ ਹਾਂ, ਕਿਉਂਕਿ ਏਰੀਆ ਇਹ ਮੇਰਾ ਸੀ, ਲੇਕਿਨ ਉਹਨਾਂ ਨੇ ਆਪਣੇ ਫਰਜ਼ ਦੀ ਪਾਲਣਾ ਕੀਤੀ ਹੈ। ਉਹ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਵਾਹਿਗੁਰੂ, ਤੇ ਜੋ ਵੀ ਸਾਡੀ ਇਹ ਸੇਵਾ ਲਾਣਗੇ, ਅਸੀਂ ਕਰਨ ਨੂੰ ਤਿਆਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਵੀਰ ਤੇਜਿੰਦਰ ਸਿੰਘ ਜੀ ਵੀ ਸਾਡੇ ਨਾਲ ਨੇ। ਤੁਸੀਂ ਇਸੇ ਇਲਾਕੇ ਦੇ ਹੋ, ਅਸੀਂ ਕਹਿੰਦੇ ਕਿ ਥੋੜਾ ਸਾਈਡ ਤੇ ਆ ਜਾਈਏ। ਤੁਸੀਂ ਕੀ ਕਹਿਣਾ ਚਾਹੋਗੇ?
ਕਿਉਂਕਿ ਜਿਸ ਤਰ੍ਹਾਂ ਸਾਡੇ ਵਾਈਸ ਪ੍ਰਧਾਨ ਸਾਹਿਬ ਨੇ ਅਪੀਲ ਕੀਤੀ ਹੈ, ਹਾਂਜੀ, ਅਸੀਂ ਸਾਰੇ ਇਕੱਠੇ ਹੋ ਕੇ ਇਸੇ ਵਾਸਤੇ ਆਏ ਹਾਂ ਕਿ ਜੋ ਇੱਥੇ ਦੇ ਮੋਤਬਰ ਬੰਦੇ ਨੂੰ ਨਾਲ ਸਾਡੀ ਗੱਲ ਹੋਈ ਹੈ, ਜੋ ਉਹਨਾਂ ਨੇ ਆਪਣੀ ਵਜ੍ਹਾ ਦੱਸੀ ਹੈ ਕਿ ਸਾਨੂੰ ਕਿਸ ਤਰ੍ਹਾਂ ਕਿਸ ਤਰ੍ਹਾਂ ਚਾਹੀਦਾ। ਹੁਣ ਕੋਈ ਦੋ ਚਾਰ ਨੌਜਵਾਨਾਂ ਨੇ ਸਾਡੇ ਵਾਈਸ ਪ੍ਰਧਾਨ ਸਾਹਿਬ ਨਾਲ ਗੱਲ ਕੀਤੀ ਹੈ ਕਿ ਇੱਥੇ ਦੇ ਜਿਹੜੇ ਬੱਚੇ ਨੇ, ਉਹਨਾਂ ਦੀਆਂ ਕਿਤਾਬਾਂ ਬਿਲਕੁਲ ਖਤਮ ਹੋ ਗਈਆਂ।
ਬਿਲਕੁਲ, ਬਿਲਕੁਲ, ਇਹਨਾਂ ਦੇ ਬਸਤੇ, ਕਿਤਾਬਾਂ ਸਭ ਖਤਮ ਹੈ।
ਸਕੂਲ ਵਿੱਚ ਉਹ ਪੜ੍ਹਦੇ ਹਨ, ਉਹਨਾਂ ਦੀ ਇੱਕ ਲਿਸਟ ਸਾਨੂੰ ਪ੍ਰੋਵਾਈਡ ਕਰਨ, ਪ੍ਰਧਾਨ ਸਾਹਿਬ ਨੇ ਕਿਹਾ, ਤੇ ਅਸੀਂ ਕਿਤਾਬਾਂ ਉਹਨਾਂ ਨੂੰ ਪ੍ਰੋਵਾਈਡ ਕਰ ਦਿਆਂਗੇ ਜਲਦੀ ਤੋਂ ਜਲਦੀ। ਹਾਂ, ਅਗਰ ਕੋਈ ਗਵਰਨਮੈਂਟ ਸਕੂਲ ਦੇ ਬੱਚੇ ਨੇ, ਉਹ ZDO ਔਰ CO ਉਹਨਾਂ ਕੋਲ ਕਿਤਾਬਾਂ ਹੁੰਦੀਆਂ ਨੇ, ਉਹ ਇਮੀਡੀਏਟਲੀ ਅਸੀਂ ਉਹ ਵੀ ਉਹਨਾਂ ਨੂੰ ਦਵਾਂਗੇ ਜਿਹੜੇ ਸਰਕਾਰੀ ਸਕੂਲਾਂ ਦੇ ਨੇ। ਤੇ ਜਿਹੜੇ ਪ੍ਰਾਈਵੇਟ ਸਕੂਲਾਂ ਦੀਆਂ ਕਿਤਾਬਾਂ ਨੇ, ਉਹ ਵੀਰ ਜੀ ਹੋਰਾਂ ਨੇ ਕਹਿ ਦਿੱਤਾ, ਨਾਂ, ਨੰਬਰ, ਕਲਾਸ ਬੱਚਿਆਂ ਦੀ ਦੇਣ, ਸਬਜੈਕਟ ਵੀ ਦੇਣ, ਇਹ ਨਹੀਂ ਕਿ ਖਾਲੀ। ਬਿਲਕੁਲ। ਅੱਜ ਕੱਲ੍ਹ ਸਬਜੈਕਟ ਹੁੰਦੇ ਨੇ, ਡਿਟੇਲ ਦੇਣ ਤੇ ਅਸੀਂ ਉਹ ਇਹਨਾਂ ਨੂੰ ਜਿਹੜਾ
ਮਤਲਬ ਕਿ ਇਹਨਾਂ ਬੱਚਿਆਂ ਨੂੰ DGPC ਵੱਲੋਂ ਕਿਤਾਬਾਂ ਜਿਹੜੀਆਂ ਨੇ ਉਹ ਪੂਰੀਆਂ ਦਿੱਤੀਆਂ ਜਾਣ।
ਕਰਦੀ ਹੈ, DGPC ਕੋਲ ਕਰਦੀ, ਉਹਨਾਂ ਬੱਚਿਆਂ ਨੂੰ ਕਿਤਾਬਾਂ ਪਹੁੰਚਾ
ਤੋ ਇਹ ਇੱਕ ਬਹੁਤ ਵੱਡੀ, ਬਹੁਤ ਵੱਡੀ ਗੱਲ DGPC Jammu ਵੱਲੋਂ ਕਹੀ ਗਈ ਹੈ ਕਿ ਇੱਥੇ ਬੱਚਿਆਂ ਦੇ ਸਕੂਲ ਬੈਗ, ਪੈਨਸਲਾਂ ਵਗੈਰਾ, ਹਰ ਚੀਜ਼, ਕਿਤਾਬਾਂ, ਕਾਪੀਆਂ ਸਭ ਖਤਮ ਹੋ ਚੁੱਕਿਆ ਹੈ। ਤੋ DGPC ਵੱਲੋਂ ਐਲਾਨ ਕੀਤਾ ਗਿਆ ਕਿ ਜਿਹੜੇ ਸਰਕਾਰੀ ਸਕੂਲ ਦੇ ਨੇ, ਉਹਨਾਂ ਨੂੰ ਵੀ ਅਸੀਂ ZDO ਦੇ ਕੋਲੋਂ ਦਵਾਵਾਂਗੇ ਔਰ ਜਿਹੜੇ ਪ੍ਰਾਈਵੇਟ ਸਕੂਲ ਦੇ ਬੱਚੇ ਹਨ, ਉਹਨਾਂ ਨੂੰ ਵੀ ਜਿਹੜੀਆਂ ਕਿਤਾਬਾਂ, ਕਾਪੀਆਂ, ਜੋ ਵੀ ਉਹ ਇੱਥੋਂ ਦੇ ਜਿਹੜੇ ਜਿਨ੍ਹਾਂ ਦੇ ਨਾਲ ਇਹਨਾਂ ਦੀ ਗੱਲਬਾਤ ਹੋਈ, ਉਹ ਲਿਸਟ ਦੇਣਗੇ, ਕਿਹੜੀ ਕਿਹੜੀ ਕਲਾਸ ਦੀਆਂ ਕਿੰਨੀਆਂ ਕਿੰਨੀਆਂ ਕਿਤਾਬਾਂ ਚਾਹੀਦੀਆਂ ਹਨ, ਉਹ ਵੀ ਇਹ ਪ੍ਰੋਵਾਈਡ ਕਰਵਾਉਣਗੇ। ਔਰ ਉਮੀਦ ਕਰਦੇ ਹਾਂ ਕਿ DGPC ਇਸੇ ਤਰ੍ਹਾਂ ਇਸ ਪਿੰਡ ਵੱਲ ਆਪਣੀ ਨਜ਼ਰ ਜਿਹੜੀ ਹੈ ਉਹ ਬਣਾ ਕੇ ਰੱਖੇਗੀ। ਦੇਖਦੇ ਰਹੋ AAPSI SAANJH TV, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਲੈ ਕੇ ਆਵਾਂਗੇ। ਤਦ ਤੱਕ ਲਈ ਦਿਓ ਜੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੇ ZDO ਦੇ ਆਫਿਸ?